ਹਾਂਜੀ, welcome ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ JobZilla। ਅੱਜ ਆਪਾਂ ਦੇਖਾਂਗੇ SSSB ਵੱਲੋਂ ਬੋਰਡ ਵੱਲੋਂ, SSSB board ਵੱਲੋਂ ਕੁਝ ਵੈਕੈਂਸੀਜ਼ ਆਈਆਂ ਨੇ, ਉਹਨਾਂ ਬਾਰੇ ਦੇਖਾਂਗੇ। ਤਾਂ ਉਸ ਲਈ ਕੀ ਕਰਨਾ ਹੈ? ਸਭ ਤੋਂ ਪਹਿਲਾਂ ਕਿਸੇ ਵੀ ਬਰਾਊਜ਼ਰ ਤੇ ਆ ਜਾਣਾ ਹੈ। ਵੈਸੇ ਕ੍ਰੋਮ ਬਰਾਊਜ਼ਰ ਤੇ ਆ ਜਾਓ ਤਾਂ ਕੀ ਟਾਈਪ ਕਰਨਾ ਹੈ? SSSB, ਮੇਰੇ ਪਹਿਲਾਂ ਟਾਈਪ ਕੀਤਾ ਹੋਇਆ ਸੀ, sssb.punjab.government.in website ਖੋਲ੍ਹਣੀ ਹੈ। ਇਹ ਖੋਲ੍ਹ ਕੇ ਤੁਸੀਂ ਆ ਜਾਣਾ ਹੈ ਰਿਕਰੂਟਮੈਂਟ ਸੈਕਸ਼ਨ ਤੇ। ਇਹਦੇ ਵਿੱਚ Group D, then advertisement number 8 of 2025, ਇਹਨੂੰ ਦੇਖਣਾ ਹੈ ਜੀ। ਇਹ ਖੁੱਲ੍ਹ ਗਈ। ਹੁਣ ਪਹਿਲਾਂ ਤਾਂ ਆਪਾਂ ਪੜ੍ਹਾਂਗੇ ਵਿਊ, ਡਿਟੇਲਡ ਵਿਊ। ਥੋੜ੍ਹਾ ਟਾਈਮ ਲੈ ਰਿਹਾ ਓਪਨ ਹੋਣ 'ਚ। ਅੱਗੇ ਦੇਖਾਂਗੇ ਆਪਾਂ ਕਿ ਹਾਂਜੀ, ਸੋ ਇਹ ਪਬਲਿਸ਼ ਕਦੋਂ ਹੋਇਆ ਸੀ? 17/11/2025 ਨੂੰ। ਤੇ ਅਪਲਾਈ ਕਰਨਾ ਕਦੋਂ ਸ਼ੁਰੂ ਹੋਇਆ? 21/11/2025 ਨੂੰ, ਤੇ 15 ਤੱਕ ਅਪਲਾਈ ਹੋਣਾ, ਸ਼ਾਮ 5 ਵਜੇ ਤੱਕ, ਤੇ 17/12 ਤੱਕ ਫੀਸ ਜਾਣੀ ਹੈ। ਇਹ ਦੇਖ ਲਓ ਜੀ, ਜੋ ਵੈਕੈਂਸੀਆਂ ਨੇ ਸੇਵਾਦਾਰ ਦੀਆਂ, ਚੌਂਕੀਦਾਰ ਦੀਆਂ, ਸਵੀਪਰ ਕਮ ਚੌਂਕੀਦਾਰ, ਇਹ ਸਾਰੀਆਂ ਇਹ ਡਿਪਾਰਟਮੈਂਟ ਨੇ ਤੇ ਇਹ ਵੈਕੈਂਸੀਆਂ ਨੇ ਜੋ ਅਸਾਮੀਆਂ ਨੇ। ਤਾਂ ਇਹ ਨਾਲ ਦੱਸਿਆ ਕਿ ਵੈਕੈਂਸੀਆਂ ਜਿਹੜੀ ਸੀਟਾਂ ਦੀ ਵੰਡ ਹੈ ਕਿਵੇਂ, ਕਿਸ ਪ੍ਰਕਾਰ ਕੀਤੀ ਗਈ ਹੈ। ਇਹ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਜਿਵੇਂ ਵੱਖ-ਵੱਖ ਵਿਭਾਗ ਵਿੱਚ ਵੱਖ-ਵੱਖ ਜਿਹੜੀਆਂ ਅਸਾਮੀਆਂ ਨੇ, ਉਹਦੇ ਕਿਸ ਵਿਭਾਗ ਵਿੱਚ ਜਨਰਲ ਦੀਆਂ ਕਿੰਨੀਆਂ ਨੇ, SC ਦੀਆਂ ਕਿੰਨੀਆਂ ਨੇ, BC ਦੀਆਂ ਕਿੰਨੀਆਂ, ਸਭ ਦੱਸੀਆਂ ਗਈਆਂ ਨੇ। ਹੁਣ ਆਪਾਂ ਜਾਵਾਂਗੇ ਥੋੜ੍ਹਾ ਥੱਲੇ ਆ ਕੇ ਦੇਖਾਂਗੇ ਇਹਦਾ ਕੁਆਲੀਫਿਕੇਸ਼ਨ ਤੇ ਏਜ ਲਿਮਿਟ ਕੀ ਹੈ। ਦੇਖੋ ਜੀ, ਵਿੱਦਿਅਕ ਯੋਗਤਾ ਉਹਨਾਂ ਦੱਸੀ ਹੈ ਕਿ has passed examination of matriculation with Punjabi, 10ਵੀਂ ਪਾਸ ਹੋਣੀ ਚਾਹੀਦੀ ਹੈ ਤੇ ਪੰਜਾਬੀ ਹੋਣੀ ਚਾਹੀਦੀ ਹੈ ਉਹਦੇ ਵਿੱਚ। ਫਿਰ ਹੁਣ ਪੇ ਸਕੇਲ ਦੇਖਾਂਗੇ, 18,000 ਤੋਂ ਸ਼ੁਰੂ ਹੈ, 56,900 ਤੱਕ ਜਾ ਸਕਦੀ ਹੈ। ਹੁਣ ਉਮਰ ਸੀਮਾ ਜੀ, ਕਿਸੇ ਵੀ ਸ਼੍ਰੇਣੀ ਦੇ ਉਮੀਦਵਾਰ, ਮਤਲਬ ਕਿ ਜਨਰਲ ਲਈ 18 ਸਾਲ, ਕਿਸੇ ਵੀ ਸ਼੍ਰੇਣੀ, ਮਤਲਬ ਹਰ ਸ਼੍ਰੇਣੀ ਲਈ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ, ਤੇ ਜਨਰਲ ਦੇ ਉਮੀਦਵਾਰ ਹੈਗੇ ਨੇ ਜਿਹੜੇ, ਉਹਨਾਂ ਦੀ 37 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਬਾਕੀ ਜੋ SC ਜਾਂ BC ਹੈ, ਉਹਨਾਂ ਦੀ 42 ਸਾਲ।
ਬਾਕੀ ਜੋ ਕਰਮਚਾਰੀ ਨੇ, ਜੋ ਸਟੇਟ ਜਾਂ ਸੈਂਟਰਲ ਕਰਮਚਾਰੀ ਨੇ, ਉਹਨਾਂ ਦੀ 45 ਸਾਲ ਤੱਕ। ਇਸ ਤਰ੍ਹਾਂ ਸੀਮਾ ਅੱਗੇ ਦੀ ਅੱਗੇ ਵਧਦੀ ਜਾਂਦੀ ਹੈ ਤੇ ਤੁਸੀਂ ਪੌਜ਼ ਲੈ ਕੇ ਦੇਖ ਸਕਦੇ ਹੋ। ਅੱਗੇ ਫੀਸ ਦੀ ਗੱਲ ਕਰਾਂਗੇ ਤਾਂ ਜਨਰਲ ਦੀ ਕੈਟਾਗਰੀ ਦੀ ਜਾਂ ਜੋ ਫਰੀਡਮ ਫਾਈਟਰ ਨੇ ਜਾਂ ਜੋ ਸਪੋਰਟਸਮੈਨ ਨੇ, ਉਹਨਾਂ ਲਈ 1000 ਰੁਪਏ, SCBC ਲਈ 250 ਰੁਪਏ, ਸਾਬਕਾ ਫੌਜੀ ਜਾਂ ਆਸ਼ਰਿਤ ਲਈ 200 ਰੁਪਏ, ਜੋ ਫਿਜ਼ੀਕਲ ਹੈਂਡੀਕੈਪਡ ਨੇ ਉਹਨਾਂ ਲਈ 500 ਰੁਪਏ। ਤਾਂ ਅਪਲਾਈ ਇਹਨਾਂ ਨੇ ਕਰਨ ਦੀ ਵਿਧੀ ਦੱਸੀ ਹੈ ਉਹੀ ਜੀ, SSB Punjab dot ਜੋ ਜੋ ਇਹਨਾਂ ਨੇ ਦੱਸਿਆ ਹੈ, ਉਹ ਤੁਸੀਂ ਪੌਜ਼ ਕਰਕੇ ਦੇਖ ਸਕਦੇ ਹੋ। ਤੇ 15/12 ਤੋਂ ਪਹਿਲਾਂ ਪਹਿਲਾਂ, 15/12 ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਅਪਲਾਈ ਕਰੋ ਤੇ ਫੀਸ ਇਹਦੀ 17 ਤੱਕ ਜਮ੍ਹਾਂ ਹੋਏਗੀ। ਧੰਨਵਾਦ ਜੀ।